ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਡਰਾਈਵਰ ਮਹਿਕਮੇ ਨੂੰ, ਡਰਾਈਵਰ ਮਹਿਕਮਾ ਜਿੰਦਾਬਾਦ ਤੇ ਡਰਾਈਵਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਆਪਣੇ ਅੱਜ ਆਪਣੇ ਸ੍ਰੀ ਗੁਰੂ ਨਾਨਕ ਡਰਾਈਵਰ ਏਕਤਾ ਐਸੋਸੀਏਸ਼ਨ ਦੇ ਕਮੇਟੀ ਮੈਂਬਰ ਸਰਦਾਰ ਬੂਟਾ ਸਿੰਘ ਵੀਰ ਜੀ ਮਿਲੇ ਆ, ਆਪਣੇ ਵੱਡੇ ਵੀਰ।
ਦੋਵੇਂ ਭਰਾ ਇਕੱਠੇ ਹੋਏ ਆ।
ਤੇ ਅੱਜ ਬਹੁਤ ਖੁਸ਼ੀ ਦਾ ਸਮਾਂ ਵੀ ਆ ਤੇ ਆਪਣੇ ਇੱਕ ਆਪਾਂ ਡਰਾਈਵਰ ਭਰਾਵਾਂ ਨੂੰ ਮੈਸੇਜ ਵੀ ਦੇਣਾ ਚਾਹੁੰਦੇ ਆ, ਤੇ ਅਸੀਂ ਆਪਣੀਆਂ ਉਹਨਾਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੀਆਂ ਡਰਾਈਵਰਾਂ ਦੀਆਂ ਧੀਆਂ ਨੇ, ਡਰਾਈਵਰਾਂ ਦੇ ਘਰ ਵਾਲੀਆਂ ਨੇ, ਸਾਡੀਆਂ ਭੈਣਾਂ ਹੀ ਨੇ ਉਹ ਵੀ।
ਬੇਨਤੀ ਕਰਨੀ ਚਾਹੁੰਦੇ ਆ।
ਤੇ ਹੋਰ ਵੀ ਬਹੁਤ ਸਾਰੀਆਂ ਆਪਣੀਆਂ ਡਰਾ- ਭੈਣਾਂ ਨੇ ਜਿਹੜੀਆਂ ਫੇਸਬੁੱਕ ਤੇ ਬਹੁਤ ਹੀ ਜਨਤਾ ਦੇ ਹੱਕ ਦੀ, ਦੁਨੀਆ ਦੇ ਹੱਕ ਸੱਚ ਦੀ ਗੱਲ ਕਰਦੀਆਂ ਨੇ, ਮਸ਼ਹੂਰ ਵੀ ਨੇ ਕੋਈ ਆਪਣੀਆਂ ਭੈਣਾਂ, ਉਹ ਕਾਫੀ ਮੈਂ ਦੇਖਿਆ ਲੜਕੀਆਂ ਬੋਲਦੀਆਂ ਨੇ।
ਮਸ਼ਹੂਰ ਵੀ ਨੇ। ਕਾਫੀ ਕਾਫੀ ਆ।
ਉਹਨਾਂ ਭੈਣਾਂ ਨੂੰ ਵੀ ਬੇਨਤੀ ਆ ਕਿ ਅੱਜ ਡਰਾਈਵਰ ਭਰਾਵਾਂ ਦੇ ਨਾਲ ਜ਼ਰੂਰ ਸਪੋਰਟ ਕਰੋ ਡਰਾਈਵਰਾਂ ਦੀ। ਕਿਉਂ? ਕਿਉਂਕਿ ਦੇਖੋ, ਇੱਕ ਡਰਾਈਵਰ ਭਰਾ, ਮੈਂ ਨਾ ਖਾਸ ਕਰਕੇ ਇਹ ਵੀਡੀਓ ਸਾਡੀ ਜਿਹੜੀ ਆ ਆਪਣੇ ਡਰਾਈਵਰ ਡਰਾਈਵਰ ਸਮਾਜ ਦੇ ਡਰਾਈਵਰ ਭਰਾਵਾਂ ਦੇ ਧੀਆਂ ਭੈਣਾਂ ਮਾਵਾਂ ਵਾਸਤੇ ਆ, ਜਿਹੜੀਆਂ ਸਾਡੀਆਂ ਭੈਣਾਂ ਸਕੂਟਰੀਆਂ ਵੀ ਚਲਾਉਂਦੀਆਂ ਨੇ ਤੇ ਆਪਣੇ ਘਰ ਪਰਿਵਾਰ ਵੀ ਇਹਨਾਂ ਦੇ ਮਗਰੋਂ ਸੰਭਾਲਦੀਆਂ ਨੇ। ਉਹ ਵੀ ਬਹੁਤ ਤੰਗੀਆਂ ਤੰਗੀ ਝੱਲਦੀਆਂ ਨੇ। ਕਿਉਂ? ਕਿਉਂਕਿ ਦੇਖੋ, ਅੱਜ ਡਰਾਈਵਰਾਂ ਦੀ ਤਨਖਾਹ ਜਿਹੜੀ ਆ ਕਿਸੇ ਦੀ ਦਸ ਹਜ਼ਾਰ ਆ, ਕਿਸੇ ਦੀ ਪੰਜ ਹਜ਼ਾਰ ਆ, ਕਿਸੇ ਦੀ ਪੰਦਰਾਂ ਹਜ਼ਾਰ ਆ, ਤੇ ਉਹ ਵੀ ਬਹੁਤ ਤੰਗ ਪਰੇਸ਼ਾਨ ਨੇ, ਕਿਉਂਕਿ ਉਹਨਾਂ ਨੇ ਪਰਿਵਾਰ ਚਲਾਉਣਾ ਹੁੰਦਾ, ਬੱਚੇ ਚ ਬੱਚੇ ਪਾਲਣੇ ਹੁੰਦੇ, ਪੜ੍ਹਾਉਣੇ ਲਿਖਾਉਣੇ ਹੁੰਦੇ। ਡਰਾਈਵਰ ਬੰਦਾ ਤੇ ਬਾਹਰ ਹੀ ਰਹਿੰਦਾ ਪਰਦੇਸਾਂ ਦੇ ਵਿੱਚ, ਹੈ ਨਾ?
ਬਾਹਰ ਹੀ ਬਾਹਰ ਹੀ ਜੀ, ਬਾਹਰ ਹੀ।
ਕਿ ਆ ਆ ਸਾਡੀਆਂ ਘਰ ਪਰਿਵਾਰਾਂ ਨੂੰ ਵੀ ਬਹੁਤ ਤੰਗੀ ਪਰੇਸ਼ਾਨੀਆਂ।
ਕੋਈ ਵੀ ਧੀਆਂ ਭੈਣਾਂ ਆਪਣੀਆਂ ਸਕੂਟਰੀ ਚਲਾਉਂਦੀਆਂ, ਜਿਹਦੇ ਕੋਲ ਲਾਇਸੈਂਸ ਆ ਉਹ ਡਰਾਈਵਰੀ ਦੇ ਦਾਇਰੇ 'ਚ ਹੀ ਆ ਸਾਰਾ।
ਹਾਂ, ਸੋ ਜਿਹਦੇ ਕੋਲ ਲਾਇਸੈਂਸ ਆ ਉਹ ਸਮਝ ਲਓ ਡਰਾਈਵਰੀ। ਹੁਣ ਸਾਡੀਆਂ ਧੀਆਂ ਭੈਣਾਂ ਸਕੂਟਰੀਆਂ ਚਲਾਉਂਦੀਆਂ, ਮੋਟਰਸਾਈਕਲ, ਕਾਰਾਂ ਵੀ ਚਲਾਉਂਦੀਆਂ ਨੇ, ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਜੋ ਕਾਨੂੰਨ ਸਾਡੇ ਲਈ ਨੇ ਉਹੀ ਕਾਨੂੰਨ ਤੁਹਾਡੇ ਲਈ ਵੀ ਸਰਕਾਰ ਨੇ ਬਣਾਏ ਹੋਏ ਨੇ, ਤੇ ਇਹ ਬਹੁਤ ਖਤਰਨਾਕ ਵੀ ਨੇ। ਬਾਕੀ ਹੋਰ ਵੀ ਜਨਤਾ ਦੇ ਬਹੁਤ ਮੁੱਦੇ ਨੇ ਜਿਹੜੇ ਆਪਾਂ ਜਨ ਸੇਵਾ ਡਰਾਈਵਰ ਪਾਰਟੀ ਦੇ ਵਿੱਚ ਆਪਾਂ ਜਿੱਤ ਕੇ ਇਲੈਕਸ਼ਨ ਕਰ ਸਕਦੇ ਹਾਂ ਮੁੱਦਿਆਂ ਦਾ ਹੱਲ, ਤੇ ਜਨਤਾ ਦੀ ਆਵਾਜ਼ ਨੂੰ ਵੀ ਚੁੱਕ ਸਕਦੇ ਹਾਂ, ਕਿਉਂਕਿ ਆਪਣੇ ਡਰਾਈਵਰ ਭਰਾ ਬਸ ਸਾਰੇ ਹੀ ਇੱਜ਼ਤ ਮਾਨ ਸਤਿਕਾਰਯੋਗ ਨੇ ਔਰ ਆਪਣੇ ਸਾਰੇ ਇਹ ਇਹ ਸਮਰੱਥਾ ਵੀ ਰੱਖਦੇ ਨੇ, ਸਮਰੱਥ ਵੀ ਨੇ ਇਸ ਗੱਲ ਦੇ ਵਿੱਚ ਕਿ ਉਹ ਜਨਤਾ ਦੀ ਸੇਵਾ ਕਰ ਸਕਦੇ ਆ। ਜਿਹੜਾ ਬੰਦਾ ਪੂਰੇ ਦੇਸ਼ ਦੀ ਸੇਵਾ ਕਰ ਸਕਦਾ, ਹਰੇਕ ਤਰ੍ਹਾਂ ਦੀ ਜ਼ਰੂਰਤਮੰਦ ਸਮੱਗਰੀ ਉਹ ਪਹੁੰਚਾਉਂਦਾ ਹਰੇਕ ਤੱਕ, ਤੇ ਉਹ ਦੇਸ਼ ਦੀ ਵੀ ਸੇਵਾ ਕਰ ਸਕਦਾ। ਸੋ ਮੈਂ ਉਹਨਾਂ ਭੈਣਾਂ ਨੂੰ ਵੀ ਫੇਰ ਇੱਕ ਵਾਰ ਬੇਨਤੀ ਕਰਦਾ ਵਾਂ ਜਿਹੜੀਆਂ ਆਪਣੇ ਡਰਾਈਵਰ ਭਰਾਵਾਂ ਦੀਆਂ ਧੀਆਂ ਭੈਣਾਂ ਨੇ, ਕਿ ਦੇਖੋ ਤੁਸੀਂ ਆਂਡਰਾਂ ਗੁਆਂਢਰਾਂ ਨੂੰ, ਆਪਣੀਆਂ ਸਹੇਲੀਆਂ ਨੂੰ ਵੀ ਕਹਿਣਾ ਵਾ ਕਿ ਵੋਟਾਂ ਪਾਉਣੀਆਂ ਨੇ, ਕਿਉਂਕਿ ਦੇਖੋ ਅਸੀਂ ਡਰਾ- ਆਪਣੇ ਕਹਿ ਕੇ ਕੋਈ ਪੰਜ ਭਾਈ ਸਾਬਣ ਮੰਗਾਉਂਦੀਆਂ, ਕੋਈ ਸਰਫ ਮੰਗਾਉਂਦੀਆਂ, ਕੋਈ ਨਾਰੀਅਲ ਮੰਗਾਉਂਦੀਆਂ ਭੈਣਾਂ ਸਾਡੀਆਂ ਡਰਾਈਵਰਾਂ ਨੂੰ ਕਹਿ ਕੇ, ਇੱਕ ਦੂਜੇ ਨੂੰ ਕਹਿੰਦੀਆਂ ਨਹੀਂ ਤੇਰੇ ਘਰ ਵਾਲਾ ਡਰਾਈਵਰ ਆ, ਮੈਨੂੰ ਆਹ ਚੀਜ਼ ਮੰਗਾ ਦੇ, ਤੇ ਬੜੇ ਸ਼ੌਂਕ ਨਾਲ, ਬੜੇ ਚਾਅ ਨਾਲ ਮਤਲਬ ਕਹਿੰਦੀਆਂ ਨੇ।
ਬਸ ਵੋਟਾਂ ਪਾਉਣੀਆਂ। ਹਾਂ ਹੂੰ
ਤੇ ਸ- ਆਪਣੀਆਂ ਸਹੇਲੀਆਂ ਨੂੰ ਵੀ ਕਹਿ ਕੇ ਵੋਟ ਪਾਉਣੀ ਜੇ।
ਹਨਾ, ਸਾਰੀਆਂ ਭੈਣਾਂ ਨੂੰ ਬੇਨਤੀ ਆ, ਹਨਾ ਭਾ, ਕਿਉਂਕਿ ਸਾਨੂੰ ਧੀਆਂ ਭੈਣਾਂ ਦੀ ਵੀ ਸਪੋਰਟ ਚਾਹੀਦੀ ਆ।
ਸਾਰੇ ਆਪਣੇ ਨਗਰ ਮਹੱਲੇ 'ਚ ਸਪੋਰਟ ਚਾਹੀਦੀ ਹਰ ਚਾਹੀਦੀ, ਸਾਰਿਆਂ ਦੀ ਚਾਹੀਦੀ ਆ।
ਸਾਡੀਆਂ ਅੱਜ ਅੱਜ ਬਹੁਤ ਸਾਰੇ ਥਾਵਾਂ ਤੇ ਦੇਖਿਆ ਆਪਣੀਆਂ ਸਾਡੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਨਹੀਂ ਹੈਗੀਆਂ। ਹਾਂ, ਚੋਰ ਲਟੇਰੇ ਵਾਲੀਆਂ ਖੋਹ ਕੇ ਲੈ ਜਾਂਦੇ ਆ, ਚੈਨਾਂ ਖੋਹ ਕੇ ਲੈ ਜਾਂਦੇ ਆ, ਸੋ ਪਰਸ ਮੋਬਾਈਲ ਖੋਹ ਕੇ ਲੈ ਜਾਂਦੇ ਆ।
ਪਰਸ ਮੋਬਾਈਲ ਲੈ ਜਾਂਦੇ ਆ।
ਕਿਤੇ ਹਨੇਰਾ ਸਵੇਲਾ ਹੋਵੇ ਤੇ ਹਰੇਕ ਦੇ ਮਨ 'ਚ ਡਰ ਹੁੰਦਾ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਆ।
ਹੂੰ
ਸਾਡੀ ਵੀ ਧੀ ਭੈਣ ਸਕੂਟਰੀ ਤੇ ਮੋਟਰ ਕਿਤੇ ਜਾਵੇ ਬਾਜ਼ਾਰ ਅੰਦਰ ਤਾਂ ਹਨੇਰਾ ਸਵੇਲਾ ਹੋਵੇ ਤੇ ਅਸੀਂ ਉਹਨੂੰ ਕਹਿੰਦੇ ਆ ਧਿਆਨ ਨਾਲ ਜਾਈਂ, ਕੋਈ ਸਕੂਟਰੀ ਨਾ ਲੈ ਜੇ ਖੋਹ ਕੇ, ਕੋਈ ਗਹਿਣੇ ਨਾ ਲਾ ਦੇ ਤੇਰੇ ਕੰਨੋਂ ਖੋਹ ਕੇ ਨਾ ਲੈ ਜੇ। ਸੋ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਡਰਾਈਵਰ ਸਮਾਜ ਖੁਦ ਅੱਜ ਜਨ ਸੇਵਾ ਡਰਾਈਵਰ ਪਾਰਟੀ ਵੱਲੋਂ ਲੋਕ ਸਭਾ ਦੀਆਂ ਚੋਣਾਂ ਲੜਨ ਜਾ ਰਿਹਾ ਤੇ ਸਾਰੀਆਂ ਭੈਣਾਂ ਨੂੰ, ਧੀਆਂ ਨੂੰ ਬੇਨਤੀ ਆ ਕਿ ਜ਼ਰੂਰ ਸਾਥ ਦਿਓ ਸਾਡਾ, ਕਿਉਂਕਿ ਅਸੀਂ ਹਰੇਕ ਤਰ੍ਹਾਂ ਦੀ ਸਮੱਗਰੀ ਤੁਹਾਡੇ ਤੱਕ ਪਹੁੰਚਾਉਂਦੇ ਆ। ਹਸਪੀਟਲਾਂ ਤੱਕ ਹਰੇਕ ਤਰ੍ਹਾਂ ਦੀ ਮੈਡੀਸਨ ਡਰਾਈਵਰ ਹੀ ਲੈ ਕੇ ਆਉਂਦਾ। ਸੋ ਡਰਾਈਵਰ ਦੀ ਰਿਸਪੈਕਟ ਕਰੋ, ਡਰਾਈਵਰ ਨੂੰ ਰਿਸਪੈਕਟ ਦਿਓ, ਇੱਜ਼ਤ ਦਿਓ। ਸਾਰੀਆਂ ਭੈਣਾਂ ਜ਼ਰੂਰ ਇਹ ਵੀਡੀਓ ਵੇਖਣ। ਤੁਸੀਂ ਦਿਓ ਵੀਰ ਜੀ ਆਪਣਾ।
ਤੇ ਵੋਟਾਂ ਪਾ ਕੇ ਆਪਣੇ ਜਿੰਨੇ ਐਮਪੀ ਖਿਲਾਰੇ ਆ ਇਹਨਾਂ ਨੂੰ ਜਿਤਾਓ ਤੇ ਅੱਗੇ ਅਸੀਂ ਆਪਣਾ ਜੋ ਵੀ ਫਿਰ ਮੁੱਦਾ ਉਹਨਾਂ ਨੂੰ ਆਪਣੇ ਮੁੱਦਿਆਂ ਨੂੰ ਅਸੀਂ ਕਾਮਯਾਬ ਕਰ ਸਕੀਏ, ਸੋਲ ਕਰ ਸਕੀਏ, ਸਰਕਾਰਾਂ ਤੱਕ ਪਹੁੰਚ ਸਕੀਏ ਜਿਹੜੀਆਂ ਸਰਕਾਰਾਂ ਮੰਨਦੀਆਂ ਨਹੀਂ ਆ।
ਹਾਂ ਹਾਂ ਬਿਲਕੁਲ, ਹਾਂ
ਅੱਜ ਕੱਲ੍ਹ ਕੀ ਆ, ਹਰ ਇੱਕ ਜਿਹੜਾ ਜਿਹਦੇ ਕੋਲ ਲਾਇਸੈਂਸ ਆ ਉਹ ਡਰਾਈਵਰ ਦੀ ਚੀਜ਼ ਡਰਾਈਵਰ ਹੀ ਆ, ਚਾਹੇ ਸਾਡੀ ਧੀ ਆ, ਚਾਹੇ ਭੈਣ ਆ, ਚਾਹੇ ਭਰਾ ਵਾ, ਚਾਹੇ ਮੁੰਡਾ ਆ।
ਡਰਾਈਵਰ, ਬਿਲਕੁਲ
ਜਿਹਦੇ ਉਹਨੇ ਆਰਟੀਓ ਦਾ ਲਾਇਸੈਂਸ ਲੈ ਲਿਆ ਉਹ ਡਰਾਈਵਰ ਦੇ ਦਾਇਰੇ 'ਚ ਹੀ ਆ, ਇਹ ਕਾਨੂੰਨ ਦੇ ਦਾਇਰੇ 'ਚ ਹੀ ਆਉਂਦਾ ਉਹ।
ਬਿਲਕੁਲ।
ਇਹ ਕਾਨੂੰਨ ਸਾਰਿਆਂ ਦੇ ਥੋਪੇ ਗਏ ਆ। ਉਹਦਾ ਕਰਕੇ ਅਸੀਂ ਇਹ ਸਾਰਾ ਜੋ ਵੀ ਮਸਲਾ ਵਾ ਸਟੈਪ ਚੁੱਕਿਆ ਕਿ ਸਰਕਾਰਾਂ ਨਹੀਂ ਮੰਨਦੀਆਂ ਤੇ ਅਸੀਂ ਆਪਣਾ ਆਪ ਕੋਈ ਨਾ ਕੁਝ ਕਰਕੇ ਅੱਗੇ ਆਈਏ, ਉਹ ਵੀ ਤੁਹਾਡੇ ਸਹਿਯੋਗ ਦੇ ਨਾਲ, ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਆਸ ਕਰਕੇ
ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਸੋ ਸਾਰੀਆਂ ਭੈਣਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਤੁਸੀਂ ਜ਼ਰੂਰ ਸਾਡੀ ਜਿਹੜੀ ਆ ਰਿਸਪੈਕਟ ਕਰਨੀ ਆ, ਆਪਣੇ ਸਪੋਰਟ ਕਰਨੀ ਆ।
ਸਪੋਰਟ ਕਰਨੀ ਆ
ਜਿਹੜੀਆਂ ਭੈਣਾਂ ਮੇਰੀਆਂ ਸੋਸ਼ਲ ਮੀਡੀਆ ਤੇ ਮਸ਼ਹੂਰ ਨੇ, ਬਹੁਤ ਚੰਗੇ ਵਿਚਾਰ ਦਿੰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਸਾਡੀ ਸਪੋਰਟ ਕਰੋ।
ਡਰਾਈਵਰ ਭਰਾਵਾਂ ਦੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।